ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, Rozana Times ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਤਰਵੰਜਾ ਸਾਲ ਦੀ ਉਮਰ ਦੇ ਵਿੱਚ ਨਿਸ਼ਾਨ ਸਾਹਿਬ ਝੁਲਾਉਣ ਵਾਲੇ ਮਲਕੀਤ ਸਿੰਘ ਅੱਜ ਸਾਡੇ ਨਾਲ ਮੌਜੂਦ ਨੇ ਤੇ ਉੱਥੇ ਹੀ ਉਹਨਾਂ ਨੇ ਸਿੱਖੀ ਦੇ ਜਿਹੜਾ ਕਿ ਆਣ ਸ਼ਾਨ ਅਤੇ ਮਾਣ ਰੱਖਿਆ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ। Thank you.
ਕਿਸ ਤਰ੍ਹਾਂ ਅ, ਤੁਸੀਂ ਇੱਕ ਤਾਂ ਦਸ ਸਾਲ ਬਾਅਦ ਇੰਡੀਆ ਆਏ ਹੋ ਤੇ ਉੱਤੇ ਜੀ ਨਿਸ਼ਾਨ ਸਾਹਿਬ ਨੂੰ ਲੈ ਕੇ ਬਹੁਤ ਸਾਰੀਆਂ ਚਰਚਾਵਾਂ ਹੋਈਆਂ, ਕਿਉਂਕਿ ਇੱਕ ਸਿੱਖਾਂ ਦੇ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਮਾਊਂਟ ਐਵਰੈਸਟ ਤੇ ਜਾ ਕੇ ਜਿਹੜਾ ਕਿ ਨਿਸ਼ਾਨ ਸਾਹਿਬ ਝੁਲਾਇਆ, ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹੂੰਗਾ, ਵਾਹਿਗੁਰੂ ਨੇ ਜੋ ਕਰਵਾਉਣਾ ਸੀਗਾ, ਮੈਂ ਤਾਂ ਇੱਕ ਜਰੀਆ ਬਣਿਆ, ਨਹੀਂ ਅਦਰਵਾਈਜ਼ ਤਾਂ ਉੱਥੇ ਜੋ ਦੇਖਦੇ ਹੋ, ਹਾਲਾਤ ਦੇਖਦੇ ਹੋ ਜਾਂ ਚੜ੍ਹਦੇ ਹੋ, ਤਾਂ ਪੋਸੀਬਲ ਨਹੀਂ ਹੈਗਾ ਆਮ ਬੰਦੇ ਲਈ।
ਹੂੰ ਜੀ। ਹੂੰ ਜੀ।
ਕਿ ਇਹ ਤੁਹਾਨੂੰ ਬਹੁਤ ਟ੍ਰੇਨਿੰਗਸ ਕਰਨੀਆਂ ਚਾਹੀਦੀਆਂ ਨੇ। ਇਸ ਅਸਲ ਤਿੰਨ ਚਾਰ ਸਾਲ ਦਾ ਸਾਈਕਲ ਹੋਣਾ ਚਾਹੀਦਾ, ਤਾਂ ਤੁਸੀਂ ਇਹ ਚੜ੍ਹ ਸਕਦੇ ਹੋ, ਨਹੀਂ ਤਾਂ ਆਪਣੇ ਬਾਰੇ।
ਹੂੰ ਜੀ। ਜੀ। ਤਰਵੰਜਾ ਸਾਲ ਦੀ ਉਮਰ ਦੇ ਵਿੱਚ ਤੁਸੀਂ ਅ, ਇਸ ਤਰ੍ਹਾਂ ਕਿਉਂ ਸੋਚਿਆ ਕਿ ਵੀ ਮੈਂ ਤਰਵੰਜਾ ਸਾਲ ਹੋ ਗਿਆ ਹੁਣ, ਅ, ਜਿਹੜਾ ਮਤਲਬ ਕਿ ਇੱਕ ਹੋਰ ਦਿਮਾਗ 'ਚ ਆਇਆ ਕਿ ਵੀ ਮੈਂ ਇਸ ਤਰ੍ਹਾਂ ਕਰਾਂਗਾ?
ਨਾ, ਇਹ ਇਹ ਕੋਈ ਹੈ ਨਹੀਂ ਸੀਗਾ, ਏਜ ਦਾ ਕੋਈ ਮੈਨੂੰ ਫੈਕਟਰ ਨਹੀਂ ਸੀਗਾ। ਅਤੇ ਬਸ ਜਿਵੇਂ ਦੱਸਿਆ ਵੀ ਨਵੰਬਰ ਟਵੰਟੀ ਟੂ 'ਚ ਖਿਆਲ ਆਇਆ, ਤਾਂ ਬਸ ਐ ਨਹੀਂ ਸੀ, ਉਦੋਂ ਨਹੀਂ ਸੀ ਪਤਾ ਏਜ। ਇਹ ਤਰਵੰਜਾ ਸਾਲ ਦਾ ਤਾਂ ਵੈਸੇ ਇੱਕ ਮੈਨੂੰ ਮੀਡੀਆ ਨੇ ਦੱਸਿਆ। ਇੱਕ ਹੋਰ ਤੁਹਾਨੂੰ ਕੋਇਨਸੀਡੈਂਸ ਦੱਸਾਂ, ਇਹ ਮੈਂ ਫਿਫਟੀ ਥਰਡ ਫਰੋਮ ਨਿਊਜ਼ੀਲੈਂਡ ਆ, ਤਰਵੰਜਾ ਸਾਲ ਲਈ, ਅਤੇ ਫਿਫਟੀ ਥ੍ਰੀ 'ਚ ਹੀ ਇਹ ਪਹਿਲੀ ਵਾਰ ਸਰ ਕੀਤੀ ਗਈ ਆ ਸਰ ਐਡਮੰਡ ਹੈਲੀ ਨੇ, ਅਤੇ ਫਿਫਟੀ ਥ੍ਰੀ ਮੇਰੀ ਏਜ ਤੀ, ਤਾਂ ਉਹ ਕੋਰਿਲੇਸ਼ਨ ਹੋ ਗਿਆ ਵੀ ਅਦਰਵਾਈਜ਼ ਤਾਂ ਮੈਂ ਵੀ ਉਹੀ ਤਿਆਰੀ ਕੀਤੀ ਅਤੇ ਆਪਣੇ ਉਹ ਕੰਡੀਸ਼ਨ 'ਚ ਗਿਆ, ਸਾਰਿਆਂ ਸਾਲ ਡੇਢ ਸਾਲ ਟ੍ਰੇਨਿੰਗ ਕਰਨੀ ਪਈ, ਪਰ ਘੱਟ ਸੀ, ਬਹੁਤ ਘੱਟ ਆ।
ਜੀ। ਹੂੰ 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 ਬਹੁਤ ਸਾਰੇ ਬਿਹਾਈਂਡ ਦਾ ਸੀਨ ਹੋਏ ਹੋਣਗੇ ਉੱਥੇ, ਬਹੁਤ ਸਾਰਾ ਤੁਹਾਨੂੰ ਦੇਖਣ ਨੂੰ ਮਿਲਿਆ ਹੋਏਗਾ ਕਿਸ ਤਰ੍ਹਾਂ ਮਾਊਂਟ ਐਵਰੈਸਟ 'ਤੇ ਜਾਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਕੀ ਅਜਿਹਾ ਹੋਇਆ ਸੀਗਾ, ਕੀ ਬਿਹਾਈਂਡ ਦਾ ਸੀਨ ਸੀ ਉੱਥੇ?
ਉੱਥੇ ਇਹ ਕੀ ਹੁੰਦਾ, ਇਹ ਸਿਰਫ ਇਹਦੇ ਟੂ ਵੀਕਸ ਦੀ ਹੁੰਦੀ ਹੈ ਇਹਦੀ ਵਿੰਡੋ।
ਹੂੰ
ਜਿਵੇਂ ਤੁਹਾਡੇ ਹੇਮਕੁੰਟ ਸਾਹਿਬ ਖੁੱਲ੍ਹਦਾ, ਅਮਰਨਾਥ ਯਾਤਰਾ ਖੁੱਲ੍ਹਦੀ ਹੈ, ਇਹ ਸਿਰਫ ਦੋ ਹਫ਼ਤੇ ਹੀ ਹੁੰਦੇ ਆ ਤੁਹਾਨੂੰ, ਤੇਰ੍ਹਾਂ ਮਈ ਤੋਂ ਸਤਾਈ ਮਈ ਜਿਹੜੀ ਵਿੰਡੋ ਖੁੱਲ੍ਹਦੀ ਹੈ 'ਚ, ਅਤੇ ਤੀਹ ਦਿਨ ਦਾ ਇਹ ਟੂ we two months ਦਾ, ਅਪ੍ਰੈਲ ਮਈ ਦਾ ਇਹ ਸਾਰਾ ਦੋ ਮੰਥਸ ਦਾ ਇਹ ਬੇਸ ਕੈਂਪ ਲੱਗਦਾ, ਅਤੇ ਉਦੋਂ ਉੱਥੇ ਤੁਹਾਨੂੰ ਟ੍ਰੇਨਿੰਗਸ ਕਰਨੀਆਂ ਪੈਂਦੀਆਂ ਨੇ, ਰੋਟੇਸ਼ਨਸ ਕਹਿੰਦੇ ਨੇ, ਇੱਕ ਇੱਕ ਸਮਾਲ ਪੀਕ ਕਰਨੀ ਪੈਂਦੀ ਹੈ ਜਿਵੇਂ ਸਿਕਸ ਥਾਊਸੈਂਡ, ਹੁਣ ਸਮਾਲ ਨਹੀਂ, ਉਹ ਵੀ ਕਾਫੀ ਟਫ ਹੁੰਦੀ ਹੈ, ਅਤੇ ਉਹ ਰੋਟੇਸ਼ਨਸ ਕਰਨੇ ਪੈਂਦੇ, ਉੱਥੇ ਟ੍ਰੇਨਿੰਗ ਲੈਣੀ ਪੈਂਦੀ ਆ ਤੇਰ੍ਹਾਂ ਮਈ ਤੋਂ ਪਹਿਲਾਂ ਪਹਿਲਾਂ।
ਜੀ। ਹੂੰ ਜੀ। ਹੂੰ
ਫਿਰ ਤੇਰ੍ਹਾਂ ਮਈ ਤੋਂ ਸਤਾਈ ਮਈ ਫਿਰ ਤੁਸੀਂ ਅਟੈਂਪਟ ਕਰਦੇ ਹੋ, ਉਹਨੂੰ ਸਮਿਟ ਅਟੈਂਪਟ ਕਹਿੰਦੇ ਨੇ ਇਹ, ਕਿਉਂਕਿ ਏਟ ਏਟ ਫੋਰ ਏਟ ਆ, ਉਹ ਤੁਸੀਂ ਫਿਫਟੀ ਫਾਈਵ ਹੰਡਰਡ 'ਤੇ ਹੁੰਦੇ ਹੋ ਬੇਸ ਕੈਂਪ 'ਤੇ, ਅਤੇ ਟਫ ਹੁੰਦਾ ਕਾਫੀ ਟਫ।
ਹੂੰ ਹੂੰ ਕੀ ਉੱਥੇ ਲਾਸ਼ਾਂ ਵੀ ਦੇਖਣ ਨੂੰ ਮਿਲ ਰਹੀਆਂ ਸੀ?
ਹਾਂ ਬੇਟਾ, ਉੱਥੇ ਕੀ ਹੁੰਦਾ ਜਿਹੜੇ ਏਟ ਥਾਊ ਇਹਨੂੰ ਜਿਵੇਂ ਫੋਰ ਕੈਂਪਸ ਹੁੰਦੇ ਨੇ, ਕੈਂਪ ਬੇਸ ਕੈਂਪ ਹੁੰਦਾ, ਬੇਸ ਕੈਂਪ ਪਚਵੰਜਾ ਸੌ 'ਤੇ ਹੁੰਦਾ ਮੀਟਰਸ, ਮੈਂ ਮੀਟਰਸ ਗੱਲ ਕਰਦਾ ਕਿ ਕੈਂਪ ਵਨ ਸਿਕਸਟੀ ਵਨ 'ਤੇ, ਕੈਂਪ ਟੂ ਸਿਕਸਟੀ ਫੋਰ hundred, ਕੈਂਪ ਥ੍ਰੀ ਸੈਵਨਟੀ ਵਨ ਹੰਡਰਡ ਅਤੇ ਕੈਂਪ ਫੋਰ ਨੀਅਰਲੀ ਏਟ ਥਾਊਸੈਂਡ।
ਜੀ। ਜੀ। ਹੂੰ
ਜਿਹੜੇ ਏਟ ਥਾਊਸੈਂਡ ਦੇ ਉੱਤੇ ਆ, ਉਹ ਡੈਥ ਜ਼ੋਨ ਕਹਿੰਦੇ ਨੇ ਉਹਨੂੰ।
ਹੂੰ
ਤਾਂ ਡੈਥ ਜ਼ੋਨ ਦਾ ਕਹਿਣ ਦਾ ਮਤਲਬ ਹੁੰਦਾ ਕਿ ਉੱਥੋਂ ਬੋਡੀਜ਼ ਲਿਆ ਨਹੀਂ ਸਕਦੇ।
ਹੂੰ
ਉੱਥੇ ਨੀਅਰਲੀ ਟੂ ਸਿਕਸਟੀ ਤੋਂ ਥ੍ਰੀ ਹੰਡਰਡ ਬੋਡੀਜ਼ ਨੇ, ਜੇ ਤੁਸੀਂ ਗੂਗਲ ਕਰੋਗੇ।
ਤਾਂ ਉਹ ਤੁਹਾਨੂੰ ਉਹ ਰਾਹ ਟਫ ਹੁੰਦਾ।
ਫੈਮਿਲੀ ਦਾ ਰਿਐਕਸ਼ਨ ਕੀ ਸੀ ਜੀ?
ਫੈਮਿਲੀ ਤਾਂ ਵਾਈਫ ਤਾਂ ਕਦੇ ਮੰਨੇ ਨਹੀਂ ਗੇ, ਅਤੇ ਪਰ ਉਹਨਾਂ ਨੂੰ ਇਹੀ ਸੀਗਾ ਵੀ ਕਿਉਂਕਿ ਜੇ ਤੁਸੀਂ ਐਵਰੈਸਟ ਵਰਡ ਸੁਣਦੇ ਹੋ ਤਾਂ ਡੈਥ ਤੁਹਾਡੇ ਸਾਹਮਣੇ ਆਉਂਦੀ ਆ।
ਹੂੰ। ਜੀ।
ਤਾਂ ਬੱਚਿਆਂ ਨੇ, ਦੋ ਬੇਟੇ ਮੇਰੇ, ਉਹਨਾਂ ਨੇ ਮੈਨੂੰ ਅਲਾਓ ਕੀਤਾ। ਉਹ ਦੋਨੇ, ਜਿਹੜਾ ਆਰਮੀ 'ਚ ਸੀਗਾ ਬੇਟਾ ਸੈਕਿੰਡ ਲੈਫਟੀਨੈਂਟ ਆ, first Sikh to be in New Zealand Army as an officer. ਤਾਂ ਉਹਨੇ ਉਹ ਮੇਰਾ ਉਹ ਕਹਿੰਦਾ, ਡੈਡੀ ਮੈਂ ਤੁਹਾਡਾ ਕੋਚ ਬਣੂੰਗਾ, ਕਿਉਂਕਿ ਮੈਨੂੰ ਟੈਕਨੀਕਲ ਨੌਲੇਜ ਨਹੀਂ, ਮੈਂ ਮੈਨੂਅਲ ਹੈਗੀ ਆ ਵੀ ਆਪਾਂ ਰਨ ਕਰ ਲਿਆ, ਆਹ ਕਰ ਲਿਆ, ਐਕਸਰਸਾਈਜ਼ਾਂ ਕਰ ਲਈਆਂ।
ਹੂੰ।
ਤਾਂ ਫਿਰ ਉਹ ਮੇਰਾ ਕੋਚ ਉਹ ਬਣਿਆ, ਫਿਰ ਉਹ ਮੈਨੂੰ ਟੈਕਨੀਕਲ ਟ੍ਰੇਨਿੰਗ ਦੇਣ ਲੱਗ ਗਿਆ ਸੀਗਾ।
ਹੂੰ।
ਅਤੇ ਵਾਈਫ ਨੂੰ ਤਾਂ ਇਹੀ ਸੀਗਾ ਵੀ ਕਿਉਂਕਿ ਮੋਰਗੇਜ ਸੀਗੀ, ਅਤੇ ਫਿਰ ਮੈਂ ਇੱਕ ਘਰ ਵੇਚਤਾ ਅਤੇ ਲੋਨ ਤਾਰਤਾ।
ਹੂੰ।
ਲੋਨ ਤਾਰ ਕੇ ਤਾਂ ਇਹਨੂੰ ਇਹ ਹੋ ਗਿਆ ਵੀ ਮੈਨੂੰ ਫਰੀ ਕਰ ਜਾ ਅਤੇ ਕੋਈ ਨਾ ਫਿਰ ਤੂੰ ਜਾ।
ਹੂੰ।
ਅਤੇ ਬਸ ਇਹੀ ਹੁੰਦਾ ਫੈਮਿਲੀ, ਪਰ ਔਖਾ ਹੁੰਦਾ, ਔਖਾ ਲੱਗਦਾ, ਪਰ ਫੈਮਿਲੀ ਦਾ ਕਾਫੀ ਸੀਗਾ।
ਹੂੰ।
ਇਹਨਾਂ ਨੇ ਫੇਰ ਨਹੀਂ ਇਹਨਾਂ ਨੇ ਕਿਹਾ, ਕਹਿੰਦੇ ਫਿਰ ਤਾਂ ਪੁਸ਼ ਕੀਤਾ।
ਮਤਲਬ ਕਿ ਉਸ ਟਾਈਮ ਆਪਣੇ ਆਪ ਦੇ ਵਿੱਚ ਕਿੱਦਾਂ ਦਾ ਸੀ ਵੀ ਅੱਖਾਂ 'ਚੋਂ ਹੰਝੂ?
ਹਾਂ, ਨਾ ਹੰਝੂ ਨਹੀਂ, ਇਨ ਦੀ ਸੈਂਸ ਤੁਹਾਨੂੰ ਪਰਮਾਤਮਾ ਇੰਨੀ ਸ਼ਕਤੀ ਬਖਸ਼ ਦਿੰਦਾ ਵੀ ਨਵੰਬਰ ਟਵੰਟੀ ਫਿਫਥ ਜਦੋਂ ਮੈਂ ਡਿਸੀਜ਼ਨ ਲਿੱਤਾ ਸੀਗਾ, ਮੇਰੇ ਨਾਲ ਤਿੰਨ ਚੀਜ਼ਾਂ ਵਾਪਰੀਆਂ: ਮੌਤ, ਮੋਹ ਅਤੇ ਮਾਇਆ।
ਹੂੰ। ਜੀ। ਹੂੰ। ਹੂੰ। ਹੂੰ।
ਇਹ ਤਿੰਨਾਂ ਦਾ ਮੈਨੂੰ ਇਫੈਕਟ ਨਹੀਂ ਪਿਆ, ਕਿਉਂਕਿ it's very expensive.
ਹੂੰ। ਹੂੰ।
ਮੇਰਾ nearly one hundred fifty thousand New Zealand dollar ਲੱਗ ਗਿਆ ਅਤੇ ਤੁਹਾਡਾ ਸੱਤਰ ਅੱਸੀ ਲੱਖ ਤੋਂ ਉੱਤੇ ਚਲੇ ਜਾਂਦਾ।
ਹੂੰ। ਹੂੰ।
ਅਤੇ ਇਹ ਮੇਰੇ ਮਨ 'ਚ ਹੀ ਨਹੀਂ ਸੀ ਆਉਂਦੀਆਂ ਗੱਲਾਂ।
ਹੂੰ।
ਅਤੇ ਡਰ, ਜੇ ਤੁਸੀਂ ਡਰਦੇ ਹੋ ਫਿਰ ਤੁਸੀਂ ਪਹਾੜੀ ਨਹੀਂ ਚੜ੍ਹ ਸਕਦੇ, ਅਤੇ ਕਿਉਂਕਿ ਐਵਲਾਂਚਿਸ ਆਉਂਦੀਆਂ ਨੇ ਅਤੇ ਸਿਰਵਾਸਿਸ ਹੋਰ ਕ੍ਰੋਸ ਕਰਨੇ ਹੁੰਦੇ, ਵਾਲਸ ਆਉਂਦੀਆਂ ਨੇ, ਤੁਹਾਡੇ ਸਾਹਮਣੇ ਮਿਸਹੈਪਨਿੰਗ ਹੁੰਦੀਆਂ ਨੇ, ਦੇਖਦੇ ਹੋ ਬਲਿਜ਼ਰਡਸ ਤੁਹਾਡੇ ਅਟੈਕ ਵੱਜਦੇ ਨੇ, ਤਾਂ ਉਹ ਡਰ ਨਹੀਂ ਲੱਗਿਆ, ਮੌਤ ਦਾ ਡਰ ਨਹੀਂ ਆਇਆ ਵੀ ਰੱਬ ਨੇ
ਜੀ। ਹੂੰ। ਮਤਲਬ ਕਿ ਮੌਤ ਤੇ ਮੋਹ ਦਾ ਰਾਹ ਪੱਧਰਾ ਕਰਨ ਵਾਲੇ ਮਲਕੀਤ ਸਿੰਘ।
ਨਾ, ਵਾਹਿਗੁਰੂ ਇਹ ਨਹੀਂ ਕਹਿ ਸਕਦੇ ਤੁਸੀਂ ਵੀ, ਪਰ ਪਰਮਾਤਮਾ ਨੇ ਜਾਣੀ ਕਰਵਾਉਣਾ ਸੀਗਾ।
ਹੂੰ।
ਮੈਨੂੰ ਆਪ ਹੈਰਾਨੀ ਹੁੰਦੀ ਸੀ ਵੀ ਮੈਂ ਕਿਵੇਂ ਚੜ੍ਹ ਜਾਂਦਾ ਸੀਗਾ ਵਾਲਸ। ਤੁਹਾਨੂੰ ਥ੍ਰੀ ਫੋਰ ਇਅਰਸ ਦੀ ਟ੍ਰੇਨਿੰਗ ਹੋਣੀ ਚਾਹੀਦੀ ਆ, ਬੇਸਿਕ ਟ੍ਰੇਨਿੰਗ ਕਹਿੰਦੇ ਆ, ਫਿਰ ਐਡਵਾਂਸ ਟ੍ਰੇਨਿੰਗ ਇਹ ਹੋਣੀ ਚਾਹੀਦੀ ਹੈ।
ਹੂੰ। ਹੂੰ। ਹੂੰ।
ਜਿਵੇਂ ਸਿਆਚਿਨ ਗਲੇਸ਼ੀਅਰ ਆ ਤੁਹਾਡੇ ਇੰਡੀਆ 'ਚ, ਉੱਥੇ ਟ੍ਰੇਨਿੰਗ ਕਰਦੇ ਨੇ ਫੌਜੀ, ਤਾਂ ਹੋਰ ਕਲਾਈਂਬਰਸ ਵੀ ਉੱਥੇ ਜਾ ਕੇ ਟ੍ਰੇਨ ਕਰਦੇ ਨੇ।
ਹੂੰ। ਹੂੰ। ਹੂੰ।
ਇਹ ਟ੍ਰੇਨਿੰਗਸ ਨਹੀਂ ਸੀਗੀਆਂ, ਇਹ ਮੇਰੇ ਲੈਕ ਸੀਗੀਆਂ।
ਹੂੰ।
ਅਤੇ ਮੈਂ ਤਾਂ ਕਹੂੰਗਾ ਵਾਹਿਗੁਰੂ ਨੇ ਮੈਂ ਜ਼ਰੀਆ ਬਣਿਆ ਵੀ ਕਰਵਾਉਣਾ ਸੀ ਸ਼ਾਇਦ ਮੇਰੇ ਤੋਂ।
ਹੂੰ।
ਹੁਣ ਵੀ ਮੈਂ ਬਲੀਵ ਨਹੀਂ ਕਰਦਾ। ਅਤੇ ਉਹ ਕਲਾਈਂਬਰਸ ਵੀ ਹੈਰਾਨ ਹੋ ਗਏ ਸੀਗੇ ਵੀ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਸੀਗਾ, ਕਿਉਂਕਿ ਰਸ਼ੀਅਨਸ, ਅਮੈਰੀਕਨਸ, ਯੂਰਪੀਅਨਸ ਹੁੰਦੇ ਨੇ ਜ਼ਿਆਦਾ ਐਕਸ ਐਕਸਪੀਰੀਅੰਸਡ, ਵੀ ਇਹ ਪਤਾ ਨਹੀਂ ਕਿਵੇਂ ਚੜ੍ਹ ਗਿਆ, ਇਹਨੂੰ ਤਿੰਨ ਤਿੰਨ ਚਾਰ ਚਾਰ ਟਰਾਈਜ਼ ਲਾਉਂਦੇ ਨੇ ਉੱਥੇ।
ਜੀ। ਹੂੰ।
ਉਹ ਐ ਨਹੀਂ ਹੁੰਦਾ ਕੋਈ ਪਹਿਲੀ ਪਹਿਲੀ ਵਾਰ ਚੜ੍ਹ ਜਾਓ ਤਾਂ ਬਹੁਤ ਹੀ ਉਹ ਗਿਣਿਆ ਜਾਂਦਾ ਵੀ ਪਤਾ ਨਹੀਂ ਕਿਵੇਂ ਹੋਇਆ।
ਜੀ। ਹੂੰ। ਜੀ, ਜਦੋਂ ਨਿਸ਼ਾਨ ਸਾਹਿਬ ਝੁੱਲਿਆ ਤਾਂ ਸਿੱਖਾਂ ਦੇ ਲਈ ਵੀ ਬਹੁਤ ਸਤਿਕਾਰ ਦੀ ਗੱਲ ਸੀ ਤੇ ਲੋਕਾਂ ਦਾ ਹੁੰਗਾਰਾ ਕਿਵੇਂ ਦਾ ਮਿਲਿਆ ਸੀ ਜੀ?
ਲੋਕਾਂ ਦਾ ਵਧੀਆ ਮਿਲਿਆ, ਮੈਂ ਤਾਂ ਹੈਰਾਨ ਹੋ ਗਿਆ। ਮੈਨੂੰ ਤਾਂ ਐਂ ਸੀਗਾ ਵੀ ਵਾਹਿਗੁਰੂ ਨੇ ਮੇਰੇ ਤੋਂ ਕਰਾਉਣਾ, ਮੈਂ ਕਰਾ ਕੇ ਆ ਗਏ ਅਤੇ ਨਿਊਜ਼ੀਲੈਂਡ ਜੋਬ ਕਰਦੇ ਹਾਂ, ਹੈਂਡ ਟੂ ਮਾਊਥ ਹਾਂ, ਅਤੇ ਵੀ ਚੱਲ ਜੋਬ ਕਰਨ ਲੱਗ ਜਾਣਾ, ਪਰ ਲੋਕਾਂ ਨੇ ਇਹ ਗੱਲ ਕਾਫੀ ਹੁੰਗਾਰਾ ਦਿੱਤਾ, ਕਾਫੀ ਕਾਫੀ ਮੈਨੂੰ ਉਹ ਮਿਲਿਆ ਵਾਹਿਗੁਰੂ, ਅਤੇ ਫੋਨਸ ਆਏ ਅਤੇ ਇਹ ਕੀਤਾ ਰਿਐਕਸ਼ਨ ਕਾਫੀ ਬ ਉਹਨਾਂ ਦੀ ਮੈਨੂੰ ਬਹੁਤ ਚੰਗਾ ਲੱਗਿਆ।
ਹੂੰ।
ਪਰ ਬੱਚਿਆਂ ਨੂੰ ਮਿਲ ਕੇ ਮੈਨੂੰ ਬਹੁਤ ਵਧੀਆ ਖੁਸ਼ੀ ਹੁੰਦੀ ਆ ਤੁਹਾਡੇ ਜ਼ਰੀਏ ਵੀ।
ਹੂੰ
ਅਤੇ ਮੈਂ ਬੱਚਿਆਂ ਨੂੰ ਜਿਹੜੀ ਚੀਜ਼ ਮੈਨੂੰ ਨਹੀਂ ਵੀ ਤਰਵੰਜਾ ਸਾਲ ਦੇ ਨੂੰ ਪਤਾ ਲੱਗੀ, ਬਵੰਜਾ ਸਾਲ ਦੇ ਨੂੰ, ਮੈਂ ਚਾਹੁੰਦਾ ਵੀ ਹੁਣ ਇਹਨਾਂ ਨੂੰ ਪਤਾ ਲੱਗ ਜੇ।
ਹੂੰ
ਈਵਨ ਕਿ ਇਕਵਿਪਮੈਂਟਸ ਆਇਆ, ਜ਼ਰੂਰ ਬਣਾ ਕੇ ਲੈ ਕੇ ਜਾਇਓ, ਉਹਦੀ Video ਉਹ ਦਿਖਾਇਓ ਸਾਰਾ।
ਹੂੰ
ਇਹ ਮੈਂ ਇਕਵਿਪਮੈਂਟ ਬੇਸ ਕੈਂਪ 'ਤੇ ਜਾ ਕੇ ਯੂਜ਼ ਕੀਤਾ।
ਹੂੰ
ਦੋ ਮਹੀਨੇ ਪਹਿਲਾਂ ਮੈਨੂੰ ਇਕਵਿਪਮੈਂਟ ਦੇ ਦਰਸ਼ਨ ਹੋਏ ਜਿਹੜੇ ਤੁਸੀਂ ਹੁਣ ਕਰ ਸਕੋਗੇ ਵੀ ਅੱਜ ਅੱਜ ਹੁਣ ਇਹ ਉਮਰ 'ਚ।
ਹੂੰ ਹੂੰ
ਅਤੇ ਇਹ ਮੈਂ ਸਿਰਫ ਦੋ ਮਹੀਨੇ ਪਹਿਲਾਂ ਹੀ ਵਰਤ ਯੂਜ਼ ਕੀਤੇ, ਖਰੀਦੇ ਅਤੇ ਯੂਜ਼ ਕੀਤੇ।
ਹੂੰ
ਇਹ ਜ਼ਰੂਰ ਦੇਖਣੇ ਚਾਹੀਦੇ, ਤੁਹਾਨੂੰ ਪਤਾ ਲੱਗੇ ਇਹਨਾਂ ਬਾਰੇ। ਤਾਂ ਹੀ ਮੈਂ ਇੱਥੇ ਛੱਡ ਕੇ ਜਾ ਰਿਹਾ, ਯੂਨੀਵਰਸਿਟੀ ਨੂੰ ਡੋਨੇਟ ਕਰਕੇ ਜਾ ਰਿਹਾ, ਅਤੇ ਵੀ ਸਭ ਨੂੰ ਪਤਾ ਲੱਗੇ ਕਿਵੇਂ ਹੁੰਦਾ, ਕੀ ਕਿਵੇਂ ਪੜਾਅ ਨੇ, ਕਿਵੇਂ ਜਾਣਾ ਪੈਂਦਾ, ਕੀ ਕੀ ਡਿਫੀਕਲਟੀਜ਼ ਨੇ।
ਹੂੰ ਹੂੰ
ਅਤੇ it's not easy, ਸੌਖਾ ਨਹੀਂ ਹੈਗਾ।
ਹੂੰ ਹੂੰ
ਕਦੇ ਇਹ ਨਾ ਸੋਚ ਲਿਓ ਵੀ ਜੇ ਮੈਂ ਕਰ ਲਈ ਤਾਂ ਤੁਸੀਂ, ਕਿ mountain allows you to climb, mountain allows you to climb, you don't climb the mountain.
ਜੀ। ਹੂੰ ਹੂੰ
ਕਦੇ ਇਹ ਨਾ ਸੋਚ ਲਓ ਵੀ ਮੈਂ ਪਹਾੜੀ ਚੜ੍ਹ ਰਿਹਾ, ਜੇ ਉਹ ਰਾਸਤਾ ਦਿੰਦੀ ਆ ਤਾਂ ਤੁਸੀਂ ਚੜ੍ਹ ਜਾਂਦੇ ਹੋ।
ਹੂੰ ਹੂੰ
ਕਿਉਂ ਜਦ ਦੇਖਦੇ ਹੋ ਉੱਥੇ ਐਕਸਪੀਰੀਅੰਸ ਕਲਾਈਂਬਰ ਰਹਿ ਜਾਂਦੇ ਨੇ ਤਾਂ ਤੁਹਾਨੂੰ ਰਿਅਲਾਈਜ਼ ਹੁੰਦਾ ਵੀ ਇਹ ਹੈਪਨਿੰਗ ਰੀਅਲੀ ਹੈਗੀ ਆ।
ਹੂੰ ਹੂੰ
ਬਹੁਤ ਵਧੀਆ ਲੱਗਿਆ ਵਾਹਿਗੁਰੂ, thank you for ਤੁਹਾਡਾ।
ਜੀ, ਸੁਣ ਕੇ ਖੁਦ ਮਤਲਬ ਕਿ ਰੌਂਗਟੇ ਖੜੇ ਹੁੰਦੇ ਨੇ ਕਿ ਵੀ ਵਾਕਈ ਇਹ ਕੁਛ ਹੋਇਆ ਹੈ, ਜੋ ਵੀ ਜੋ ਵੀ ਤੁਸੀਂ ਦੱਸਿਆ ਆ। ਤੇ ਹੁਣ ਮੈਂ ਤੁਹਾਨੂੰ ਆਖਰੀ ਸਵਾਲ ਮ, ਕਰਨਾ ਚਾਹੂੰਗੀ। ਅ, ਤੁਸੀਂ ਅੱਜ ਸ਼ਹੀਦਾਂ ਦੀ ਧਰਤੀ ਤੇ ਆਏ ਹੋ ਤੇ ਕਿੱਦਾਂ ਮਤਲਬ ਕਿ ਅੱਜ ਬੱਚਿਆਂ ਨੂੰ ਜਿਹੜੀ ਕਿ ਸਿੱਖਿਆ ਦੇਣ ਦੇ ਲਈ ਇੱਕ ਕ- ਕੀ ਸੁਨੇਹਾ ਦੇਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਾਂਗਾ ਵੀ ਇੱਕ ਨਾ, to climb the mountain outside, you have to climb the mountain inside you. ਤੁਹਾਡੇ ਅੰਦਰ ਇੱਕ ਡਰ ਹੁੰਦਾ, ਉਹ ਡਰ ਨੂੰ ਜੇ ਤੁਸੀਂ ਓਵਰਕਮ ਕਰ ਲਓ, ਤੁਸੀਂ ਕੁਛ ਵੀ ਪ੍ਰਾਪਤ ਕਰ ਸਕਦੇ ਹੋ।
ਹੂੰ ਹੂੰ
ਉਸ ਲਈ ਕੀ ਹੈ, ਤੁਸੀਂ ਐ ਨਹੀਂ ਕੋਈ ਸ਼ਾਰਟਕੱਟ ਨਹੀਂ ਹੈਗਾ।
ਹੂੰ
Practice makes man perfect. ਹਰੇਕ ਚੀਜ਼ ਦੀ, ਚਾਹੇ ਪੜ੍ਹਾਈ ਜਾਂ ਕੋਈ ਵੀ ਫੀਲਡ ਆ, ਜੇ ਤੁਸੀਂ ਇੰਨੀ ਪ੍ਰੈਕਟਿਸ ਕਰ ਲਓ ਤਾਂ ਤੁਸੀਂ ਸਰ ਕਰ ਸਕਦੇ ਹੋ, ਤੁਹਾਡਾ ਉਹ ਅੰਦਰਲਾ ਮਾਊਂਟੇਨ ਚੜ੍ਹਿਆ ਜਾ ਸਕਦਾ।
ਹੂੰ
ਕਿ ਡਰ ਦਾ ਮਾਹੌਲ ਆ, ਉਹਨੂੰ ਦੂਰ ਕੱਢੋ ਆਪਣੇ ਚੋਂ। ਜਿਹੜੇ ਪਹਿਲਾਂ ਪੁਰਾਣਾ ਜ਼ਮਾਨਾ ਹੁੰਦਾ ਸੀ, ਉਦੋਂ ਲੋਕ ਡਰਦੇ ਨਹੀਂ ਸੀ ਹੁੰਦੇ, ਇਸ ਲਈ ਉਹ ਉਹਨਾਂ ਦੀ ਲਾਈਫ ਬਹੁਤ ਚੰਗੀ ਹੁੰਦੀ ਸੀ।
ਹੂੰ
ਹੁਣ ਅੱਜ ਕੱਲ੍ਹ ਆਪਾਂ ਡਰ ਦੇ ਮਾਹੌਲ 'ਚ ਰਹਿ ਰਹੇ ਹਾਂ ਤਾਂ ਉਹੀ ਆਪਾਂ ਬਹੁਤ ਕਮਜ਼ੋਰ ਹੁੰਦੇ ਜਾਂਦੇ ਹਾਂ।
ਜੀ। ਹੂੰ
ਉਹ ਕਮਜ਼ੋਰੀ ਨੂੰ ਦੂਰ ਕਰੋ ਤੁਸੀਂ, ਆਪਣੀ ਅੰਦਰਲੀ ਕਮਜ਼ੋਰੀ ਨੂੰ, ਤਾਂ ਬਾਹਰਲੀ ਕੁਛ ਵੀ ਪ੍ਰਾਪਤ ਕਰ ਸਕਦੇ ਹੋ।
ਜੀ। ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ।
Thank you ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।